ਅੱਜ ਬਣਾਵਾਂਗੇ ਅਸੀਂ ਮੂਲੀ ਦੇ ਪਰਾਂਠੇ। ਮੂਲੀ ਦੇ ਪਰਾਂਠੇ ਬਣਾਉਣ ਲਈ ਮੈਂ ਇੱਥੇ ਇੱਕ ਮੂਲੀ ਨੂੰ ਛਿੱਲ ਕੇ ਉਹਨੂੰ ਦੋ ਪੀਸਸ ਵਿੱਚ ਕੱਟ ਕਰ ਲਿਆ ਸੀ। ਤੁਸੀਂ ਵੀ ਉਹਨੂੰ ਛਿੱਲ ਕੇ, ਧੋ ਕੇ ਫਿਰ ਉਹਨੂੰ ਪੀਸਸ ਵਿੱਚ ਕੱਟ ਕਰ ਲੈਣਾ ਅਤੇ ਫਿਰ ਅਸੀਂ ਉਹਨੂੰ ਗ੍ਰੇਟ ਕਰਾਂਗੇ। ਗ੍ਰੇਟ ਕਰਨ ਤੋਂ ਬਾਅਦ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਣਾ ਵਾ। ਮੈਂ ਇੱਥੇ ਇਹਨੂੰ ਬਾਉਲ ਦੇ ਵਿੱਚ ਕੱਢ ਲਿਆ। ਫਿਰ ਅਸੀਂ ਇਹਦੇ ਵਿੱਚ ਮਸਾਲਾ ਪਾਵਾਂਗੇ ਆਪਣੇ ਸਵਾਦ ਅਨੁਸਾਰ। ਮੈਂ ਇੱਥੇ ਲੂਣ ਪਾਇਆ ਅੱਧਾ ਚਮਚ ਅਤੇ ਤਿੰਨ ਹਰੀਆਂ ਮਿਰਚਾਂ ਪਾਈਆਂ। ਇਹਨਾਂ ਨੂੰ ਤੁਸੀਂ ਕਰਦ ਦੇ ਨਾਲ ਵੀ ਕੱਟ ਸਕਦੇ ਹੋ, ਪਰ ਮੈਂ ਸੀਜ਼ਰ ਯੂਜ਼ ਕਰਦੀ ਹਾਂ। ਅਤੇ ਅਸੀਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਅਤੇ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਯੂਜ਼ ਕਰ ਸਕਦੇ ਹੋ। ਦੋ ਤਿੰਨ ਜਿੰਨੀਆਂ ਵੀ ਤੁਹਾਨੂੰ ਜ਼ਰੂਰਤ ਆ, ਉਨੀਆਂ ਹਰੀਆਂ ਮਿਰਚਾਂ ਪਾ ਲੈਣੀਆਂ ਵਾ। ਇਹਦੇ ਵਿੱਚ ਤੁਸੀਂ ਧਨੀਆ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਯੂਜ਼ ਕੀਤਾ। ਮੈਨੂੰ ਥੋੜ੍ਹਾ ਜਿਹਾ ਲੂਣ ਘੱਟ ਲੱਗ ਰਿਹਾ ਸੀ ਤਾਂ ਮੈਂ ਥੋੜ੍ਹਾ ਜਿਹਾ ਹੋਰ ਐਡ ਕਰ ਲਿਆ। ਤੁਸੀਂ ਵੀ ਆਪਣੇ ਸਵਾਦ ਅਨੁਸਾਰ ਜਿੰਨਾ ਵੀ ਤੁਹਾਨੂੰ ਜ਼ਰੂਰਤ ਆ, ਓਨਾ ਲੂਣ ਐਡ ਕਰ ਲੈਣਾ ਵਾ। ਇਹਦੇ ਵਿੱਚ ਅਸੀਂ ਮਸਾਲਾ ਪਾਵਾਂਗੇ, ਗਰਮ ਮਸਾਲਾ। ਮੈਂ ਮਿਕਸ ਵਾਲਾ ਯੂਜ਼ ਕਰਦੀ ਹਾਂ। ਅਤੇ ਥੋੜ੍ਹੀ ਜਿਹੀ ਅਸੀਂ ਹਲਦੀ ਪਾਵਾਂਗੇ ਇਹਦੇ ਵਿੱਚ। ਇਸ ਤੋਂ ਬਾਅਦ ਥੋੜ੍ਹਾ ਜਿਹਾ ਆਟਾ ਮਿਕਸ ਕਰ ਲੈਣਾ ਜਿੰਨੀਆਂ ਤੁਸੀਂ ਰੋਟੀਆਂ ਬਣਾ। ਧਿਆਨ ਰੱਖਣਾ ਕਿ ਆਟਾ ਤੁਸੀਂ ਉਨਾ ਹੀ ਮਿਕਸ ਕਰਨਾ ਜਿੰਨਾ ਕਿ ਮੂਲੀਆਂ ਦੇ ਵਿੱਚ ਵਧੀਆ ਪਰਫੈਕਟ ਹੋ ਜਾਵੇ। ਜ਼ਿਆਦਾ ਪਤਲਾ ਨਹੀਂ ਰੱਖਣਾ ਇਹਨੂੰ, ਤਾਂ ਕਿ ਫਿਰ ਵੇਲਿਆ ਨਹੀਂ ਜਾਣਾ ਸਾਡੇ ਤੋਂ। ਤਾਂ ਉਨਾ ਹੀ ਸਖਤ ਕਰਨਾ ਇਹਨੂੰ ਜਿੰਨਾ ਸਾਨੂੰ ਜ਼ਰੂਰਤ ਆ। ਆਟੇ ਨੂੰ ਚੰਗੀ ਤਰ੍ਹਾਂ ਮਲ ਲੈਣਾ ਤਾਂ ਕਿ ਇਹਦਾ ਜਿਹੜਾ ਮਸਾਲਾ ਅਸੀਂ ਪਾਇਆ ਵਾ, ਲੂਣ ਪਾਇਆ, ਉਹ ਸਾਰਾ ਇਕਸਾਰ ਹੋ ਜਾਵੇ। ਇੱਥੇ ਆਟਾ ਬਹੁਤ ਸੋਹਣਾ ਗੁੱਝ ਗਿਆ ਵਾ ਅਤੇ ਅਸੀਂ ਹੁਣ ਤਵੇ ਨੂੰ ਦੇਖ ਲਵਾਂਗੇ। ਇਹ ਪੂਰਾ ਗਰਮ ਹੋਣਾ ਚਾਹੀਦਾ, ਨਹੀਂ ਤਾਂ ਫਿਰ ਰੋਟੀ ਸੁੱਕੀ ਜਿਹੀ ਬਣ ਜਾਂਦੀ ਆ, ਉਹ ਜ਼ਿਆਦਾ ਟੇਸਟੀ ਨਹੀਂ ਲੱਗੂਗੀ। ਹੁਣ ਅਸੀਂ ਛੋਟੇ ਛੋਟੇ ਪੇੜੇ ਬਣਾ ਲਵਾਂਗੇ ਜਿੱਡੀ ਕੁ ਰੋਟੀ ਤੁਹਾਨੂੰ ਚਾਹੀਦੀ ਆ। ਛੋਟੀਆਂ ਰੋਟੀਆਂ ਬਣਾਉਣੀਆਂ ਤੁਸੀਂ ਪਸੰਦ ਕਰਦੇ ਹੋ ਤਾਂ ਛੋਟਾ ਪੇੜਾ ਬਣਾ ਲਵਾਂਗੇ, ਜੇ ਵੱਡੀ ਬਣਾਉਣੀ ਹੈ ਤਾਂ ਵੱਡਾ ਪੇੜਾ ਬਣਾ ਲਵਾਂਗੇ। ਪਰ ਛੋਟੀ ਰੱਖਣ 'ਚ ਫਾਇਦਾ, ਕਿਉਂਕਿ ਜ਼ਿਆਦਾ ਮੂਲੀਆਂ ਪਾਣੀ ਛੱਡ ਜਾਂਦੀਆਂ ਨੇ ਤਾਂ ਫਿਰ ਇਹ ਚਿਪਕ ਜਾਂਦੀ ਆ ਨਾਲ ਅਤੇ ਫਿਰ ਚੁੱਕੀ ਨਹੀਂ ਜਾਂਦੀ। ਇਸ ਲਈ ਥੋੜ੍ਹਾ ਵੇਲਣੇ ਨੂੰ ਵੀ ਧਿਆਨ ਨਾਲ ਯੂਜ਼ ਕਰਨਾ ਵਾ ਆਟੇ। ਇੱਥੇ ਮੈਂ ਪੇੜਾ ਬਣਾ ਲਿਆ ਬਹੁਤ ਹੀ ਸੋਹਣਾ ਅਤੇ ਉਹਦੀ ਗੰਨੀ ਬਣਾ ਲਈ ਆ। ਹੁਣ ਅਸੀਂ ਇਹਨੂੰ ਵੇਲਾਂਗੇ। ਇਹਨੂੰ ਸੁੱਕਾ ਆਟਾ ਲਾ ਲੈਣਾ ਪਹਿਲਾਂ ਤਾਂ ਕਿ ਇਹ ਚਿਪਕੇ ਨਾ ਸਲੈਬ ਦੇ ਨਾਲ। ਹੁਣ ਅਸੀਂ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਇਹਨੂੰ ਵੇਲਾਂਗੇ ਤਾਂ ਕਿ ਇਹ ਚਿਪਕੇ ਨਾ ਅਤੇ ਚੱਕਣ ਵਿੱਚ ਆਸਾਨ ਹੋਵੇ। ਈਜ਼ੀਲੀ ਹੌਲੀ ਹੌਲੀ ਇਹਨੂੰ ਵੇਲ ਲੈਣਾ।
ਜੇ ਤੁਹਾਡੀ ਰੋਟੀ ਇੱਦਾਂ ਥੋੜ੍ਹੀ ਥੋੜ੍ਹੀ ਟੁੱਟਦੀ ਹੈ ਤਾਂ ਇਹਨੂੰ ਹੱਥ ਉੱਪਰ ਚੱਕਣ ਤੋਂ ਬਾਅਦ ਜੋੜ ਲਵਾਂਗੇ, ਜਿੱਥੋਂ ਇਹ ਥੋੜ੍ਹੀ ਜਿਹੀ ਟੁੱਟੀ ਲੱਗਦੀ ਹੋਊਗੀ। ਤਵੇ 'ਤੇ ਸੇਕ ਜਦੋਂ ਇੱਕਦਮ ਬਰਾਬਰ ਹੋ ਜਾਵੇ ਤਾਂ ਅਸੀਂ ਰੋਟੀ ਨੂੰ ਤਵੇ ਉੱਪਰ ਪਾ ਦੇਵਾਂਗੇ ਅਤੇ ਵਧੀਆ ਢੰਗ ਨਾਲ ਇਹਨੂੰ ਜਦੋਂ ਗੋਲਡਨ ਬਰਾਊਨ ਹੋਣ ਤੱਕ ਅਸੀਂ ਇਹਦਾ ਪਾਸਾ ਪਲਟਾਵਾਂਗੇ ਅਤੇ ਇਹਦੇ ਉੱਪਰ ਅਸੀਂ ਘਿਓ ਯੂਜ਼ ਕਰਾਂਗੇ। ਮੈਂ ਇੱਥੇ ਦੇਸੀ ਘਿਓ ਯੂਜ਼ ਕਰਦੀ ਹਾਂ, ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ ਅਤੇ ਹੋਰ ਕੋਈ ਆਇਲ ਵੀ ਯੂਜ਼ ਕਰ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਅਤੇ ਇਹਨੂੰ ਅਸੀਂ ਪੂਰੀ ਚੰਗੀ ਤਰ੍ਹਾਂ ਸੇਕ ਲਵਾਂਗੇ ਪੂਰੀ ਕ੍ਰਿਸਪੀ ਹੋਣ ਤੱਕ। ਥੋੜ੍ਹੇ ਟਾਈਮ ਬਾਅਦ ਇਹਦਾ ਪਾਸਾ ਬਦਲ ਕੇ ਦੇਖ ਲਵਾਂਗੇ ਤਾਂ ਕਿ ਇਹ ਕ੍ਰਿਸਪੀ ਹੋ ਗਈ ਹੈ ਕਿ ਨਹੀਂ। ਦੇਖੋ, ਇੱਥੇ ਬਹੁਤ ਸੋਹਣੀ ਰੋਟੀ ਬਣ ਗਈ ਹੈ। ਹੁਣ ਅਸੀਂ ਇਹਨੂੰ ਦਹੀਂ ਦੇ ਨਾਲ ਸਰਵ ਕਰਾਂਗੇ। ਤੁਸੀਂ ਚਾਹੋ ਤਾਂ ਬਟਰ ਦੇ ਨਾਲ ਵੀ ਖਾ ਸਕਦੇ ਹੋ। ਇੱਦਾਂ ਤੁਸੀਂ ਮੂਲੀ ਵਾਲੀਆਂ ਰੋਟੀਆਂ ਬਣਾ ਕੇ ਤਿਆਰ ਕਰੋ ਅਤੇ ਖਾਓ।